ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਵੀਡੀਓ ਨੂੰ ਆਨੰਦ ਲੈ ਸਕਣ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਣ। ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤਾਂ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਹੈਗੀ, ਉਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਦੁਬਾਰਾ ਆਪਾਂ ਵਿੰਟਰ ਕਲੈਕਸ਼ਨ ਦੀ ਲੈ ਆਏ ਆਂਗੇ। ਵੈਸੇ ਆਪਾਂ ਵੀਡੀਓ ਵਿੰਟਰ ਕਲੈਕਸ਼ਨ ਦੀ ਹੁਣ ਨਹੀਂ ਲੈ ਕੇ ਆਉਣੀ ਸੀਗੀ, ਕਿਉਂਕਿ ਆਪਣੇ ਵਰਕ ਵਾਲੇ ਸੂਟਾਂ ਦੀਆਂ ਰੈਗੂਲਰ ਵੀਡੀਓ ਚੱਲ ਰਹੀਆਂ ਨੇ ਹੁਣ, ਬਹੁਤ ਵਧੀਆ ਰਿਸਪੌਂਸ ਵੀ ਆ ਰਿਹਾ ਹੈਗਾ। ਦਿਲ ਤੋਂ ਭੈਣਾਂ ਦਾ ਧੰਨਵਾਦ ਕਰਦੇ ਆਂਗੇ। ਜਿਹੜੀ ਵਿੰਟਰ ਕਲੈਕਸ਼ਨ ਦੀਆਂ ਵੀਡੀਓ ਸੀਗੀਆਂ, ਉਹ ਆਪਾਂ ਕਾਫੀ ਦਿਨ ਪਹਿਲਾਂ ਲਾ ਰਹੇ ਸੀਗੇ ਸਟਾਕ ਕਲੀਅਰੈਂਸ ਸੇਲ ਤੇ। ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਆਇਆ ਇਹਨਾਂ ਵੀਡੀਓ ਤੋਂ। ਜਿਹੜੇ ਨਵੇਂ ਕਸਟਮਰ ਆਪਣੇ ਨਾਲ ਜੁੜੇ ਨੇ, ਉਹਨਾਂ ਦੀ ਰਿਕੁਆਇਰਮੈਂਟ ਹੈਗੀ ਵੀ ਵੀਡੀਓ ਦੁਬਾਰਾ ਲਗਾਈ ਜਾਵੇ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੋਣੀ ਹੈਗੀ ਵਿੰਟਰ ਵਾਲੇ ਸੂਟਾਂ ਦੀ। ਇਸ ਲਈ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਕਈ ਭੈਣਾਂ ਦੇ ਵੀ ਜਿੰਨਾ ਕੁ ਵੀ ਤੁਹਾਡੇ ਕੋਲ ਸਟਾਕ ਪਿਆ ਗਾ ਵਿੰਟਰ ਵਾਲਾ, ਪਲੀਜ਼ ਇੱਕ ਵਾਰੀ ਦੁਬਾਰਾ ਸ਼ੋਅ ਕੀਤਾ ਜਾਵੇ। ਉਹਨਾਂ ਦੇ ਕਹਿਣ ਤੇ ਆਪਾਂ ਇੱਕ ਵਾਰੀ ਫੇਰ ਵੀਡੀਓ ਲੈ ਕੇ ਆਏ ਆਂਗੇ। ਸਿੰਗਲ ਸਿੰਗਲ ਪੀਸ ਨੇ ਇਹ ਆਪਣੇ ਕੋਲੇ। ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਇਹਨਾਂ ਦੇ ਜਿਹੜੇ ਰਹਿਣਗੇ ਉਹ ਐਕਸਟਰਾ ਰਹਿਣਗੇ, ਵਿੱਚ ਨਹੀਂ ਹੋਣੇ ਹੈਗੇ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆਂਗੇ। ਹੁਣ ਆਪਣੀਆਂ ਵੀਡੀਓ ਆਉਣੀਆਂ ਸੀਗੀਆਂ ਸਮਰ ਕਲੈਕਸ਼ਨ ਦੀਆਂ, ਕਿਉਂਕਿ ਆਪਣੇ ਕੋਲੇ ਸਮਰ ਵਾਲਾ ਸਟਾਕ ਵੀ ਆ ਚੁੱਕਿਆ ਗਾ। ਵਰਕ ਵਾਲੇ ਵੀਡੀਓ ਚੱਲ ਰਹੀਆਂ ਨੇ ਹੁਣ ਆਪਣੇ ਕੋਲੇ, ਕਿਉਂਕਿ ਹੁਣ ਪੰਦਰਾਂ ਵੀਹ ਦਿਨ ਨੇ ਜਿਹੜੇ ਨੈਕਸਟ ਫੰਕਸ਼ਨ ਚੱਲ ਰਹੇ ਨੇ, ਮਾਰਚ ਤੱਕ ਕੁਛ ਚੱਲੀ ਜਾਣੇ ਨੇ, ਫਰਵਰੀ ਚੱਲ ਰਹੀ ਹੈਗੀ ਹੁਣ, ਫਰਵਰੀ 'ਚ ਵੀ ਬਹੁਤ ਜ਼ਿਆਦਾ ਫੰਕਸ਼ਨ ਆਉਂਦੇ ਨੇ। ਇਸ ਲਈ ਆਪਾਂ ਨੇ ਵਰਕ ਵਾਲੇ, ਹੈਂਡ ਵਰਕ ਵਾਲੇ ਸੂਟ ਲਾਉਂਦੇ ਹੁੰਦੇ ਹਾਂ ਹਰ ਵੀਡੀਓ ਦੇ ਵਿੱਚ। ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈਗਾ। ਇੱਕ ਦੋ ਦਿਨ ਹੋਰ ਆਪਣੇ ਵਰਕ ਵਾਲੇ ਸੂਟਾਂ ਦੀ ਵੀਡੀਓ ਆਉਣਗੀਆਂ, ਉਸ ਤੋਂ ਬਾਅਦ ਆਪਾਂ ਸਮਰ ਕਲੈਕਸ਼ਨ ਤੁਹਾਨੂੰ ਸ਼ੋਅ ਕਰਾਂਗੇ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਕਲਰ ਹੈਗਾ ਇਹ ਗ੍ਰੀਨ ਜਿਹਾ ਆ ਗਿਆ, ਫਰੋਜ਼ੀ ਗ੍ਰੀਨ, ਹਰਾ ਗ੍ਰੀਨ, ਹਰਾ ਫਰੋਜ਼ੀ ਜਿਹਨੂੰ ਕਹਿ ਸਕਦੇ ਆਂਗੇ, ਉਹ ਵਾਲਾ ਕਲਰ ਆ ਗਿਆ। ਬਹੁਤ ਜ਼ਿਆਦਾ ਮੋਸਟ ਡਿਮਾਂਡ ਤੇ ਭੈਣਾਂ ਦੀ ਤੇ ਆਪਾਂ ਵੀਡੀਓ ਲੈ ਕੇ ਆਏ ਆਂਗੇ। ਵੈਸੇ ਆਪਾਂ ਲੈ ਕੇ ਨਹੀਂ ਤੀ ਆਉਣੀ ਹੈਗੀ, ਕਿਉਂਕਿ ਆਪਣੇ ਕੋਲੇ ਆਲਮੋਸਟ ਸਟਾਕ ਹੈ ਜਿਹੜਾ ਸਰਦੀਆਂ ਵਾਲਾ ਕਲੀਅਰ ਹੋ ਚੁੱਕਿਆ ਹੈਗਾ, ਥੋੜੇ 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 ਪੀਸ ਬਚੇ ਨੇ। ਬਟ ਭੈਣਾਂ ਦੇ ਬਾਰ-ਬਾਰ ਕਹਿਣ ਤੇ ਜਦੋਂ ਉਹ ਆਪਾਂ ਨੂੰ ਸਕਰੀਨਸ਼ਾਟ ਭੇਜਦੀਆਂ ਨੇ, ਕਿਉਂਕਿ ਜਿਹੜੀ ਆਪਾਂ ਪਿਛਲੀ ਵਾਰੀ ਵੀਡੀਓ ਲਾਈਆਂ ਸੀਗੀਆਂ ਉਹਨਾਂ ਦੇ ਵਿੱਚ ਆਪਣੇ ਅੱਧ ਤੋਂ ਜ਼ਿਆਦਾ ਜਿਹੜੇ ਸੂਟ ਨੇ ਸੇਲ ਹੋ ਕੇ ਚੁੱਕੇ ਨੇ ਹੋ ਚੁੱਕੇ ਨੇ। ਫਿਰ ਆਪਾਂ ਨੂੰ ਫਿਰ ਕਹਿਣਾ ਪੈਂਦਾ ਵਿਚਾਰੇ, ਜਦੋਂ ਕਸਟਮਰ ਬਾਰ-ਬਾਰ ਸਕਰੀਨਸ਼ਾਟ ਲੈ ਕੇ ਭੇਜਦਾ ਵੀ ਦੀਦੀ ਆਹ ਸੂਟ ਚਾਹੀਦਾ, ਆਹ ਸੂਟ ਚਾਹੀਦਾ, ਆਪਣੇ ਕੋਲ ਨਹੀਂ ਹੁੰਦਾ ਹੈਗਾ। ਇਸ ਲਈ ਉਹਨਾਂ ਦੇ ਕਹਿਣ ਤੇ ਆਪਾਂ ਦੁਬਾਰਾ ਇੱਕ ਵੀਡੀਓ ਬਣਾ ਦਿੰਦੇ ਹਾਂ ਵੀ ਆਪਣੇ ਕੋਲੇ ਕਿੰਨੇ ਕੁ ਪੀਸ ਬਾਕੀ ਪਏ ਨੇ। ਸੂਟ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਲਫੈਨ ਆ ਗਈ ਇਹ।
ਪੰਜ ਸੌ ਇਹਦਾ ਰੇਟ ਰਹਿਣ ਵਾਲਾ ਸੂਟ ਦਾ। ਪਹਿਲਾਂ ਆਪਾਂ ਛੇ ਸੌ ਨੂੰ ਸੇਲ ਕਰ ਚੁੱਕੇ ਹਾਂਗੇ ਇਹ ਵਾਲੇ ਸੂਟ। ਇਹਦੇ ਤੇ ਜਿਹੜੇ ਸ਼ਿਪਿੰਗ ਚਾਰਜ ਨੇ ਉਹ ਐਕਸਟਰਾ ਪੈਣਗੇ। ਸ਼ੰਕਰ ਦੀ ਲਫਾਈਨ ਆ ਗਈ ਸਾਰੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਇਦਾਂ ਨਹੀਂ ਹੈਗਾ ਵੀ ਹਲਕੀ ਜਿਹੀ ਹੈਗੀ। ਅਗਲਾ ਕਲਰ ਆ ਗਿਆ ਆਪਣੇ ਕੋਲ ਫਰੋਜੀ ਵੱਡੇ ਫਲਾਰ 'ਚ। ਇਹਦਾ ਵੀ ਰੇਟ ਪੰਜ ਸੌ ਰਹਿਣ ਵਾਲਾ ਗਾ। ਪੰਜਾਹ ਰੁਪੀਜ਼ ਇਹਦੇ ਤੇ ਤੁਹਾਨੂੰ ਸ਼ਿਪਿੰਗ ਚਾਰਜ ਐਕਸਟਰਾ ਪੈਣਗੇ। ਅਗਲਾ ਆ ਗਿਆ ਆਪਣੇ ਕੋਲੇ ਮਸਟਰਡ ਕਲਰ। ਪਿਛਲੀ ਵਾਰੀ ਇਹਦੀ ਆਪਾਂ ਵੀਡੀਓ ਲਾਈ ਸੀ, ਆਪਣੇ ਕੋਲੇ ਦੋ ਤਿੰਨ ਕਲਰ ਸੇਮ ਸੀਗੇ, ਬਟ ਹੁਣ ਆਪਣੇ ਕੋਲੇ ਇੱਕ ਪਿਆ ਗਾ ਇਹ। ਪਿਛਲੀ ਵੀਡੀਓ 'ਚ ਜਿਹੜੀ ਵੀਡੀਓ ਲਾਈ ਸੀਗੀ ਉਹ ਆਪਣਾ ਸੇਲ ਹੋ ਗਿਆ ਸੀਗਾ ਸੂਟ। ਚਾਰ ਸੌ ਪੰਜਾਹ ਇਹਦਾ ਰੇਟ ਰਹਿਣ ਵਾਲਾ ਗਾ ਸੂਟ ਦਾ। ਸ਼ਿਪਿੰਗ ਚਾਰਜ ਇਹਦੇ ਤੇ ਪੰਜਾਹ ਰੁਪੀਜ਼ ਐਕਸਟਰਾ ਪੈਣਗੇ ਤੁਹਾਨੂੰ। ਆਪਣੇ ਕੋਲੇ ਜਿਹੜੀ ਲਫਾਈਨ ਆ ਗਈ ਸਾਰੀ ਬ੍ਰਾਂਡ ਦੀ ਹੋਊਗੀ, ਨਾਨ ਬ੍ਰਾਂਡ ਕੁਛ ਨਹੀਂ ਹੋਣਾ ਹੈਗਾ। ਏਕੇ ਟੈਕਸ ਦੀ ਹੈ ਤੇ ਸ਼ੰਕਰ ਦੀ ਹੈਗੀ। ਪੂਰੇ ਬੈਸਟ ਕੁਆਲਿਟੀ ਹੋਊਗੀ, ਬੈਸਟ ਸਟੱਫ ਹੋਊਗਾ, ਇਦਾਂ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਹਲਕੀ ਹੈਗੀ, ਬਹੁਤ ਜ਼ਿਆਦਾ ਵਧੀਆ ਹੈਗੀ। ਅਗਲਾ ਜਿਹੜਾ ਆ ਗਿਆ ਕਲਰ ਰੈੱਡ ਆ ਗਿਆ ਆਪਣੇ ਕੋਲੇ। ਇਹਦਾ ਵੀ ਰੇਟ ਆ ਜਿਹੜਾ ਪੰਜ ਸੌ ਰਹਿਣ ਵਾਲਾ। ਇਕੱਲੇ ਇੱਕ ਸਿੰਗਲ ਪੀਸ ਦਾ ਰੇਟ ਚਾਰ ਸੌ ਪੰਜਾਹ ਪੈਣਾ ਗਾ ਤੁਹਾਨੂੰ, ਚਾਰ ਸੌ ਪੰਜਾਹ। ਇਹਦਾ ਇਕੱਲਾ ਸਾਢੇ ਚਾਰ ਸੌ ਰੁਪਈਆ ਪੈਣਾ, ਬਾਕੀ ਸਾਰਿਆਂ ਦਾ ਪੰਜ ਸੌ ਪੈਣਾ, ਕਿਉਂਕਿ ਛੇ ਸੌ ਰੁਪਈਆ ਇਹ ਆਪਾਂ ਸੇਲ 'ਚ ਕਰ ਚੁੱਕੇ ਹਾਂ, ਛੇ ਛੇ ਸੌ ਨੂੰ ਸੂਟ। ਹਲਕੀ ਜਿਹੀ ਅਲਫਾਈਨ ਨਹੀਂ ਹੈਗੀ ਇਹ, ਪੂਰੀ ਵਧੀਆ ਬ੍ਰਾਂਡ ਦੀ ਅਲਫਾਈਨ ਆ ਗਈ। ਪੰਜਾਹ ਰੁਪਏ ਤੁਹਾਨੂੰ ਇਹਦੇ ਸ਼ਿਪਿੰਗ ਚਾਰਜ ਐਕਸਟਰਾ ਪੈਣਗੇ। ਅਗਲਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲ ਇੱਕ ਗ੍ਰੀਨ, ਪਿਸਤਾ ਗ੍ਰੀਨ ਜਿਹਾ ਸੂਟ ਆ ਗਿਆ, ਸ਼ੰਕਰ ਦੀ ਅਲਫਾਈਨ ਆ ਗਈ ਇਹ, ਚੈੱਕ ਕਰ ਸਕਦੇ ਹੋ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਜਿੰਨਾ ਕੁ ਆਪਾਂ ਤੋਂ ਹੋਰ ਹੋਊਗਾ ਹੋਰ ਡਿਸਕਾਊਂਟ ਆਪਾਂ ਤੁਹਾਨੂੰ ਕਰ ਦਾਂਗੇ। ਸ਼ਿਪਿੰਗ ਚਾਰਜ ਹੋਊਗੀ ਜਿਹੜੇ ਤੁਹਾਡੇ ਉਹ ਐਕਸ ਕੱਟ ਦਾਂਗੇ ਆਪਾਂ ਉੱਪਰੋਂ, ਫ੍ਰੀ ਕਰ ਦਾਂਗੇ ਤੁਹਾਡੀ ਸ਼ਿਪਿੰਗ ਜੇ ਤੁਸੀਂ ਦੋ ਸੂਟ ਬਾਏ ਕਰੋਗੇ। ਅਗਲਾ ਆਪਣੇ ਕੋਲੇ ਆ ਗਿਆ ਚੈੱਕ 'ਚ ਪਸ਼ਮੀਨਾ, ਪਿਓਰ ਪਸ਼ਮੀਨਾ ਗਾ, ਚੈੱਕ 'ਚ ਪਿਓਰ ਰਾਮਟੈਕਸ ਦਾ ਗਾ। ਬਹੁਤ ਜ਼ਿਆਦਾ ਵਧੀਆ ਬਾਟਮ ਲੱਗੀ ਹੋਈ ਹੈ ਇਹਨੂੰ, ਦੇਖ ਸਕਦੇ ਹੋ। ਆਹ ਬਾਟਮ ਦਾ ਸਟੱਫ ਹੈਗਾ ਤੇ ਆਹ ਸ਼ਰਟ ਹੈਗੀ। ਇੱਕ ਹਜ਼ਾਰ ਪੰਜਾਹ ਰੁਪਏ ਦਾ ਰੇਟ ਰਹਿਣਾਗਾ, ਸ਼ਿਪਿੰਗ ਚਾਰਜ ਪੰਜਾਹ ਰੁਪਏ ਤੁਹਾਨੂੰ ਐਕਸਟਰਾ ਦੇਣੇ ਪੈਣਗੇ ਇਹਦੇ। ਅਗਲਾ ਜਿਹੜਾ ਆਪਣੇ ਕੋਲੇ ਸਿੰਗਲ ਪੀਸ ਆ ਗਿਆ, ਇਟਾਲੀਅਨ ਵੂਲ ਤੇ ਆ ਗਿਆ। ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ ਇਟਾਲੀਅਨ ਵੂਲ ਦੀ। ਅੱਠ ਸੌ ਪੰਜਾਹ ਇਹਦਾ ਰੇਟ ਰਹਿਣ ਵਾਲਾ ਗਾ। ਇਹਦਾ ਸੂਟ ਦਾ ਰੇਟ ਆ ਜਿਹੜਾ ਅੱਠ ਸੌ ਪੰਜਾਹ ਰਹੂਗਾ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਪਿਓਰ ਪਸ਼ਮੀਨੇ ਚ ਆ ਗਿਆ, ਰੂਬੀ ਦਾ ਪਸ਼ਮੀਨਾ ਆ ਗਿਆ ਇਹ। ਬਲੂ ਕਲਰ ਦਾ ਸੂਟ ਹੈਗਾ, ਚੈੱਕ ਕਰ ਸਕਦੇ ਹੋ, ਬਰੀਕ ਪ੍ਰਿੰਟ ਦਾ। ਕਾਫੀ ਸੂਟ ਸੀਗੇ ਇਹਦੇ ਵਿੱਚ ਆਪਣੇ ਕੋਲੇ, ਸਾਰੇ ਸੇਲ ਹੋ ਚੁੱਕੇ ਹੈਗੇ।
ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਮਸਲੀਨ ਦਾ ਰਹਿਣ ਵਾਲਾ ਗਾ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਸਾਢੇ ਬਾਰਾਂ ਸੌ ਰਹਿਣ ਵਾਲਾ ਗਾ। ਇਹਦੇ ਤੇ ਜਿਹੜੇ ਸ਼ਿਪਿੰਗ ਚਾਰਜ ਨੇ ਉਹ ਸੌ ਰੁਪਈਆ ਪੈਣਗੇ, ਕਿਉਂਕਿ ਇਹਦਾ ਸੂਟ ਦਾ weight ਹੈਗਾ, weight ਦੇ ਰਿਗਾਰਡਿੰਗ ਹੀ ਚਾਰਜ ਪੈਂਦੇ ਹੁੰਦੇ ਨੇ। weight ਦਾ weight ਆ ਜਿਹੜਾ ਉਹ ਕਾਫੀ ਜ਼ਿਆਦਾ ਆ ਗਿਆ ਇਹਦਾ ਸੂਟ ਦਾ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਪਿਓਰ ਅਲਫਾਈਨ ਤੇ ਆ ਗਿਆ, ਬਲੂ ਕਲਰ ਦਾ ਸੂਟ ਆ ਗਿਆ ਵੀ ਬਰੀਕ ਪ੍ਰਿੰਟ ਦਾ। ਇਹਦੇ ਨਾਲ ਰੱਖਿਆ ਹੋਏਗਾ ਸਟਾਲ। ਜਿੱਦਾਂ ਦਾ ਸਟਾਫ, ਜਿੱਦਾਂ ਦੀ ਗੱਲਬਾਤ ਹੁੰਦੀ, ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ। ਧੋਖੇ 'ਚ ਰੱਖ ਕੇ ਤੁਹਾਨੂੰ ਇੱਕ ਪਰਸੈਂਟ ਕੁਛ ਵੀ ਨਹੀਂ ਭੇਜਾਂਗੇ। ਐਦਾਂ ਨਹੀਂ ਹੋਊਗਾ ਵੀ ਤੁਸੀਂ ਸਾਡੇ ਨਾਲ ਜੁੜੇ ਹੋ, ਸਾਡੇ ਤੋਂ ਕੋਈ ਚੀਜ਼, ਤੁਸੀਂ ਕੋਈ ਸੂਟ ਲੈਤਾ ਗਾ, ਬਾਏ ਕੀਤਾ ਗਾ ਤੇ ਤੁਸੀਂ ਨਿਰਾਸ਼ ਹੋਵੋਗੇ ਬਾਅਦ ਵਿੱਚ, ਕਿਉਂਕਿ ਹੁਣ ਹੁਣ ਪਿਛਲੇ ਕਾਫੀ ਦਿਨਾਂ ਦੇ ਵਿੱਚ ਆਪਣੇ ਨਾਲ ਬਹੁਤ ਜ਼ਿਆਦਾ ਕਸਟਮਰ ਜੁੜ ਚੁੱਕੇ ਹੈਗੇ। ਅਗਲਾ ਜਿਹੜਾ ਆਪਣਾ ਸੂਟ ਆ ਗਿਆ, ਇਹ ਫਰੋਜੀ ਕਲਰ ਦਾ ਆ ਗਿਆ। ਬਹੁਤ ਜ਼ਿਆਦਾ ਫਿਨਿਸ਼ਿੰਗ ਆ ਗਈ ਇਹ ਵਾਲੇ ਸੂਟ ਦੀ, ਦੇਖ ਸਕਦੇ ਹੋ ਤੁਸੀਂ। ਇਹਦਾ ਵੀ ਰੇਟ ਆ ਜਿਹੜਾ ਪੰਜ ਸੌ ਰਹਿਣ ਵਾਲਾ ਗਾ। ਇਹਦੇ ਤੇ ਜਿਹੜੇ ਸ਼ਿਪਿੰਗ ਚਾਰਜ ਨੇ ਪੰਜਾਹ ਰੁਪਏ ਤੁਹਾਨੂੰ ਐਕਸਟਰਾ ਦੇਣੇ ਪੈਣਗੇ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਵੀਡੀਓ ਦਾ ਫਾਇਦਾ ਲੈ ਸਕਦੇ ਹੋ, ਕਿਉਂਕਿ ਜਾਂਦੀ ਜਾਂਦੀ ਸਿਆਲਾਂ ਦੀ ਇਹ ਲਾਸਟ ਵੀਡੀਓ ਆ ਗਈ। ਪਹਿਲਾਂ ਵੀ ਆਪਾਂ ਇੱਕ ਦਿਨ ਲਾਸਟ ਕਹੀ ਸੀਗੀ, ਪਰ ਭੈਣਾਂ ਦੀ ਰਿਕੁਆਇਰਮੈਂਟ ਤੇ ਦੁਬਾਰਾ ਆਪਾਂ ਨੂੰ ਵੀਡੀਓ ਲਿਆਉਣੀ ਪਈ ਸਰਦੀਆਂ ਵਾਲੇ ਸੂਟਾਂ ਦੀ। ਇਹ ਸੀ ਸੋਹਣੇ ਸੋਹਣੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਸੂਟ ਪਸੰਦ ਕਰਕੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਘਰ ਬੈਠਾ ਆਪਣਾ ਸੂਟ ਮੰਗਵਾ ਸਕਦੇ ਹੋ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ। ਧੰਨਵਾਦ।